ਸ਼੍ਰੀ ਕੀਰਤਪੁਰ ਸਾਹਿਬ ਦਰਗਾਹ ਪੀਰ ਸਾਈਂ ਬਾਬਾ ਬੁੱਢਣ ਸ਼ਾਹ ਲਾਗੇ ਨੰਗਲ ਹਾਈਡਲ ਨਹਿਰ ਲਾਗੇ ਇੱਕ ਟਰੱਕ ਦੀ ਬ੍ਰੇਕ ਫੇਲ ਹੋ ਗਈ। ਡਰਾਈਵਰ ਨੇ ਬਚਾਅ ਕਰਦੇ ਹੋਏ ਟਰੱਕ ਨੂੰ ਨਹਿਰ ਦੇ ਨਾਲ ਬਣੇ ਡੰਗੇ ਦੇ ਵਿੱਚ ਮਾਰਿਆ, ਜਿਸ ਨਾਲ ਸਵਾਰੀਆਂ ਦਾ ਬੜੀ ਮੁਸ਼ਕਲ ਦੇ ਨਾਲ ਬਚਾਅ ਹੋਇਆ। ਇਸ ਵੱਡੇ ਟਰੱਕ ਦੇ ਵਿੱਚ ਕੈਥਲ ਹਰਿਆਣੇ ਤੋਂ ਸੰਗਤ ਗੁਰੂ ਧਾਮਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਈ ਸੀ ਤੇ ਜਦੋਂ ਇਹ ਬਾਬਾ ਬੁੱਢਣ ਸ਼ਾਹ ਜੀ ਦੇ ਮੱਥਾ ਟੇਕ ਕੇ ਵਾਪਸ ਆਏ ਤਾਂ ਉਤਰਾਈ ਦੇ ਵਿੱਚ ਇਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ। ਜਾਣਕਾਰੀ ਮੁਤਾਬਿਕ ਟਰੱਕ ਵਿੱਚ ਸੱਤਰ ਦੇ ਕਰੀਬ ਲੋਕ ਮੌਜੂਦ ਸਨ, ਜਿਸ ਦੇ ਵਿੱਚ ਦੋ ਔਰਤਾਂ ਜ਼ਖਮੀ ਹੋ ਗਈਆਂ ਹਨ, ਜਿਨ੍ਹਾਂ ਨੂੰ ਐਂਬੂਲੈਂਸ ਦੇ ਰਾਹੀਂ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਗਿਆ। ਰਾਹਤ ਦੀ ਗੱਲ ਇਹ ਹੈ ਕਿ ਬਾਕੀ ਸਵਾਰੀਆਂ ਦਾ ਬਚਾਅ ਹੋ ਗਿਆ, ਲੇਕਿਨ ਨਾਲ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਨਹਿਰ ਵੀ ਵਗ ਰਹੀ ਸੀ, ਜਿਸ ਦੇ ਵਿੱਚ ਗੱਡੀ ਗਿਰ ਸਕਦੀ ਸੀ ਤੇ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਉਹਨਾਂ ਨੂੰ ਉਹਨਾਂ ਨੂੰ ਬਿਠਾਣੇ ਅੱਗੇ।
ਪੈਂਚਰ ਹੋ ਗਈ ਗੱਡੀ। ਹਾਂ, ਅਸੀਂ ਵੀ ਨੱਠ ਕੇ ਆਏ ਘਰ ਤੇ ਹੀ।
ਕਿੰਨੇ ਟਾਇਰੀ ਟਰੱਕ ਹੈ ਇਹ?
ਡਰਾਈਵਰ ਵੀ ਅੱਛਾ ਕਿਹੜਾ ਬੰਦਾ।
ਗੱਲ ਹੈ ਜੀ, ਨਿਆਣੇ ਨੇ ਰੌਲਾ ਪਾਇਆ ਕਿਉਂਕਿ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਕਿੱਦਾਂ ਹੋਇਆ ਹਾਦਸਾ, ਕੁਝ ਪਤਾ
ਇਹ ਉੱਪਰ ਤੇ ਆਈ ਬਾਬਾ ਬਾਬਾ ਬੁੱਢਣ ਸ਼ਾਹ ਤੇ।
ਅੱਛਾ, ਬੇਕਾਬੂ ਹੋ ਗਈ ਸੀ?
ਹਾਂ, ਬੇਕਾਬੂ ਹੋ ਗਈ।
ਬੇਕਾਬੂ ਹੋ ਗਈ ਜੀ, ਆਪਣੇ ਦੇ ਟਾਇਰ ਵੇ ਚੱਕੇ ਵੇ ਫੇਲ ਹੋ ਗਈ ਜੀ, ਬ੍ਰੇਕਾਂ ਵੇ ਫੇਲ ਹੋ ਗਈ ਸੀ ਜੀ, ਕਹਿਣ ਦਾ ਮਤਲਬ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਥੇ?
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਬਚਾ ਲਈ ਇਹਨੇ ਉਹਨੂੰ।
ਇਹ ਜੀ ਚੌਦਾਂ ਤੇਤੀ ਤੇ ਉਹਦੇ ਬਾਅਦ ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਕਾਰ ਰਹੀ ਸੀਗੀ, ਬ- ਬ੍ਰੇਕ ਫੇਲ ਹੋ ਗਈ। ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਜ਼ਖਮੀ ਕਿੰਨੇ ਕਾ ਜੀ ਕਹਿ ਸਕਦੇ?
ਦੋ ਤਿੰਨ ਜ਼ਖਮੀ ਹੈ ਜੀ, ਮ- ਮ- ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਮੰਗਵਾਇਆ।
ਠੀਕ ਹੈ ਜੀ।